ਹਾਏ ਹਾਏ, ਮੈਨੂੰ ਤੇ ਕਿਤੋਂ ਨਹੀਂ ਸੈੱਟ ਲੱਭਣ ਡਿਆ। ਐਦਾਂ ਕਰਦੀ ਆ, ਰਸੋਈ 'ਚ ਵੇਖਨੀ ਆ। ਇਹਦੇ ਕੰਮ ਵੀ ਇਦਾਂ ਦੇ ਆ, ਨਿੱਕੀਆਂ ਨਿੱਕੀਆਂ ਚੀਜ਼ਾਂ ਨਾ ਡੱਬਿਆਂ 'ਚ ਪਾ ਪਾ ਕੇ ਵੀ ਲੁਕਾ ਲੁਕਾ ਰੱਖਦੀ ਹੁੰਦੀ ਆ। ਕੋਈ ਪਤਾ ਨਹੀਂ ਇਹਦੇ ਦਿਮਾਗ ਦਾ।
ਹਾਏ, ਕਿੰਨਾ ਯਕੀਨ ਕਰਦੀ ਮੇਰੀ ਭੈਣ ਮੇਰੇ ਤੇ, ਪਰ ਸੋਨਾ ਚਾਂਦੀ ਹੈ ਹੀ ਇਹੋ ਜਿਹੀ ਚੀਜ਼ ਵਾ ਕਿ ਸਾਰਿਆਂ ਨੂੰ ਵੱਖ ਕਰ ਦਿੰਦੀ ਆ। ਹੁਣ ਇਹੋ ਹੀ ਆ, ਇਹਦੀ ਜਠਾਣੀ ਦਾ ਸੋਨਾ ਵੇਖ ਕੇ ਇਹਦਾ ਦਿਲ ਬੇਈਮਾਨ ਹੋ ਗਿਆ ਵਾ ਤੇ ਇਹਦੇ ਕੋਲ ਸੋਨਾ ਵੇਖ ਕੇ ਮੇਰਾ ਬੇਈਮਾਨ ਹੋ ਗਿਆ ਵਾ। ਕੋਈ ਨਹੀਂ, ਭੈਣ ਤੇ ਮੈਂ ਤੇਰੀ ਆ, ਵੱਡੇ ਵੱਡੇ ਦਗਾ ਖਾ ਜਾਂਦੇ ਆ, ਫਿਰ ਤੂੰ ਕੀ ਚੀਜ਼ ਆ? ਹਾਏ, ਅੱਜ ਮੇਰੇ ਮੋਰ ਭੱਜਣੇ ਹੀ ਆ। ਅੱਜ ਆ ਪੂਜਾ ਮਰੀ ਨੇ ਆਪ ਤੇ ਮਰਨਾ ਮਰਨਾ, ਮੇਰੇ ਵੀ ਨਾਲ ਮੋਰ ਸੇਕਣੇ ਹੋਣੇ ਨੇ।
ਹਾਂ ਤੇ ਨਾ ਸੈੱਟ ਤੇ ਮੇਰੇ ਮਨ ਨੂੰ ਉਦੋਂ ਹੀ ਲੱਗ ਗਿਆ ਸੀ ਜਿੱਦਣ ਮੈਂ ਇਹਨੂੰ ਪਹਿਲੇ ਦਿਨ ਵੇਖਿਆ ਸੀ। ਪਾ ਕੇ ਵੇਖਾਂ, ਹਾਏ ਕਿੰਨੀ ਸੋਹਣੀ ਲੱਗਾਂਗੀ ਮੈਂ। ਇਹ ਕਿੱਡੇ ਕਿੱਡੇ ਲੰਮੇ ਆ। ਨੀ ਇੱਧਰ ਨੂੰ ਕਿੱਧਰ ਨੂੰ ਜਾਈ ਜਾਨੀ ਆ ਭੱਜੀ?
ਨਹੀਂ, ਮੈਂ ਸਕੂਟਰੀ ਨਹੀਂ ਆਪਣੀ ਲੈਣੀ ਮੈਂ।
ਐ ਨੂੰ ਜਾ। ਨੀ ਸਕੂਟਰੀ ਤੇ ਪੈਣਾ ਲੈ ਜਾ, ਪਰ ਇਹ ਈਓ ਵੀ ਖੜਾਕ ਨਾ ਕਰੀ। ਜੇ ਕਿਤੇ ਮੁੰਡਾ ਹਵੇਲੀ ਵੱਲੋਂ ਆ ਗਿਆ ਨਾ, ਉਹ ਹੈ ਵੀ ਬੜਾ ਛੁਰਲਾ ਜਿਹਾ ਈ ਓ, ਉਹਨੇ ਨੀ ਉਹ ਛੱਡਣਾ ਸਾਨੂੰ।